ਪਰ ਲੋਕ ਮੈਨੂੰ ਸਵਾਦ ਲੈਣ ਦੇ ਮਾਰੇ, ਬਾਈ ਤੇਰੇ ਗਾਣੇ 'ਚ ਜਿਹੜੀ ਮਾਡਲ ਸੀਗੀ ਉਹ ਐਂ ਹੋ ਗਿਆ, ਬਾਈ ਤੇਰੇ ਗਾਣੇ ਜਿਹੜੀ ਮਾਡਲ ਸੀ ਐਂ ਹੋ ਗਿਆ। ਮੈਂ ਕਿਹਾ ਯਾਰ ਉਹ ਮੈਂ ਕਰਵਾਇਆ ਕੀ ਹੈ?
ਤੇ ਮੈਡਮ ਦੀ ਲਗਜ਼ਰੀ ਲਾਈਫ ਦੀ ਬਹੁਤ ਚਰਚੇ ਆ। ਜਦੋਂ ਤੁਹਾਡੇ ਸੈੱਟ ਤੇ ਆਏ ਫਿਰ ਉਦੋਂ ਉਹਨਾਂ ਦਾ ਲਾਈਫ ਸਟਾਈਲ ਕਿਹੋ ਜਿਹਾ ਸੀ? ਉਦੋਂ ਵੀ ਫਿਰ ਮਹਿੰਗੀ ਘੜੀ ਜਿਹੜੀ ਗੁੱਟ ਤੇ ਬੰਨੀ ਹੋਈ ਸੀ।
ਮੈਨੂੰ ਤਾਂ ਵੀਡੀਓ ਕਰਨ ਤੋਂ ਰਿਲੀਜ਼ ਤੋਂ ਬਾਅਦ ਪਤਾ ਲੱਗਿਆ ਵੀ ਉਹ ਪੁਲਿਸ ਮੁਲਾਜ਼ਮ ਹੈ।
ਠੀਕ ਹੈ।
ਉਹ ਬਾਅਦ 'ਚ ਤਾਂ ਮੈਂ ਵੀ ਬਹੁਤ ਡਰੀ ਗਿਆ, ਮੈਂ ਕਿਹਾ ਯਾਰ ਆਹ ਕੀ ਚੱਕਰ ਪੈ ਗਿਆ।
ਦਰਸ਼ਕਾਂ ਨੂੰ ਵੀ ਪਤਾ ਹੋਣਾ ਕਿ ਅਮਨ ਦੇ ਫੋਲੋਅਰਸ ਪਹਿਲਾਂ ਬਹੁਤ ਥੋੜੇ ਸੀ ਤੇ ਹੁਣ ਲਗਾਤਾਰ ਹੀ ਵੱਧ ਰਹੇ ਨੇ। ਇਹ ਲੋਕਾਂ ਦੀ ਮਾਨਸਿਕਤਾ ਤੁਸੀਂ ਕਿਵੇਂ ਸਮਝਦੇ ਹੋ? ਇੱਕ ਬੰਦਾ ਜੇਲ੍ਹ ਚ ਆ, ਉਹਦੇ ਫੋਲੋਅਰ ਵੱਧ ਰਹੇ ਨੇ, ਲੱਗਦਾ ਵੀ ਸਾਡੇ ਲੋਕ ਵੀ ਸਵਾਦ ਭਾਲਦੇ? ਫੋਲੋਅਰ ਦੀ ਗੱਲ ਕਰੀ ਤਾਂ ਦਰਸ਼ਕਾਂ ਨੂੰ ਵੀ ਪਤਾ ਹੋਣਾ ਕਿ ਅਮਨ ਦੇ ਫੋਲੋਅਰਸ ਪਹਿਲਾਂ ਬਹੁਤ ਥੋੜੇ ਸੀ ਤੇ ਹੁਣ ਲਗਾਤਾਰ ਹੀ ਵੱਧ ਰਹੇ ਨੇ। ਇਹ ਲੋਕਾਂ ਦੀ ਮਾਨਸਿਕਤਾ ਤੁਸੀਂ ਕਿਵੇਂ ਸਮਝਦੇ ਹੋ? ਇੱਕ ਬੰਦਾ ਜੇਲ੍ਹ ਚ ਆ, ਉਹਦੇ ਫੋਲੋਅਰ ਵੱਧ ਰਹੇ ਨੇ, ਲੱਗਦਾ ਵੀ ਸਾਡੇ ਲੋਕ ਵੀ ਸਵਾਦ ਭਾਲਦੇ?
ਬਿਲਕੁਲ ਜੀ, ਲੋਕ ਲੈਂਦੇ ਸਵਾਦ ਹੈ। ਲੋਕਾਂ ਨੂੰ ਤਾਂ ਸਿੱਧੇ ਕੰਮ ਵਾਲੇ ਪਾਸੇ ਜਾਣਾ ਨਹੀਂ, ਪੁੱਠੇ ਕੰਮ ਪਾਸੇ ਜਾਣਾ।
ਹੂੰ
ਜੇ ਅਸੀਂ ਵੀ ਆਰਟਿਸਟ ਹਾਂ, ਅਸੀਂ ਉਹਨਾਂ ਕੋਈ ਚੰਗੀ ਚੀਜ਼ ਕਰਦੇ ਹਾਂ, ਚੰਗਾ ਗਾਣਾ ਕੱਢਦੇ ਹਾਂ, ਹੈ ਨਾ, ਅਤੇ ਲੋਕਾਂ ਨੇ ਉਹਨੂੰ ਫੋਲੋ ਨਹੀਂ ਕਰਨਾ।
ਹੂੰ ਹੂੰ ਠੀਕ ਹੈ।
ਪੁੱਠਾ ਗਾਣਾ ਕੱਢੂੰਗਾ ਮੈਂ, ਨੰਗੇਜ ਦਿਖਾਊਂਗਾ ਮੈਂ, ਉਹਦੇ ਵਿੱਚ ਕੋਈ ਨਸ਼ਾ ਦਿਖਾਊਂਗਾ, ਨਸ਼ੇ ਨੂੰ ਪ੍ਰਮੋਟ ਕਰ ਦੂੰਗਾ, ਉਹਨੂੰ ਲੋਕ ਜ਼ਿਆਦਾ ਵੇਖਣਗੇ, ਠੀਕ ਹੈ।
ਹੂੰ ਹੂੰ
ਫਿਰ ਲੋਕ ਕਹਿਣਗੇ ਵੀ ਤੂੰ ਐਂ ਕੀਤਾ, ਤੂੰ ਜਿਉਂ ਕੀਤਾ, ਪਰ ਉਹਨੂੰ ਦੇਖਦੇ ਜ਼ਿਆਦੇ ਆ। ਲੋਕਾਂ ਦਾ ਵਿਊ ਹੋਰ ਹੈ।
ਅੱਛਾ, ਲੋਕਾਂ ਦੇ ਤੁਹਾਡੇ ਤੱਕ ਸੁਨੇਹੇ ਪਹੁੰਚ ਗਏ ਹੋਣੇ ਆ, ਖੜਕ ਗਈਆਂ ਹੋਣੀਆਂ ਤਾਰਾਂ ਵੀ ਦਰਸ਼ਨ ਤੇਰੇ ਗਾਣੇ ਵਾਲੀ ਮਾਡਲ ਤਾਂ ਫੜੀ ਗਈ ਆ।
ਹੋਰ ਬਈ ਮੈਂ ਤਾਂ ਪਰੇਸ਼ਾਨ ਹੋਇਆ ਪਿਆ, ਮੈਨੂੰ ਫੋਨ ਕਰ ਕਰਕੇ ਲੋਕ ਸਵਾਦ ਲੈਣ ਦੇ ਮਾਰੇ, ਬਾਈ ਆਹ ਤੇਰੇ ਗਾਣੇ ਲਈ ਜਿਹੜੀ ਤੇਰੇ ਗਾਣੇ 'ਚ ਮਾਡਲ ਆਈ ਸੀਗੀ, ਉਹਦਾ ਐ ਚੱਕਰ ਪੈ ਗਿਆ, ਉਹਦਾ ਐ ਚੱਕਰ ਪੈ ਗਿਆ।
ਹੂੰ ਹੂੰ
ਯਾਰ ਮੈਂ ਕਿਹਾ ਮੈਨੂੰ ਕਿਉਂ ਤੁਸੀਂ ਪਰੇਸ਼ਾਨ ਕੀਤਾ, ਮੇਰਾ ਇਹਦੇ 'ਚ ਕੀ ਹੈ, ਹਨਾ?
ਹੂੰ ਠੀਕ ਹੈ।
ਅਤੇ ਜੋ ਉਹਨੇ ਜੋ ਕੀਤਾ ਜਾਂ ਨਹੀਂ ਕੀਤਾ, ਮੈਨੂੰ ਇਸ ਚੀਜ਼ ਬਾਰੇ ਨਹੀਂ ਪਤਾ, ਇਹ ਤਾਂ ਮਾਨਯੋਗ ਅਦਾਲਤ ਨੇ ਦੱਸਣਾ ਉਹ ਸਹੀ ਹੈ ਜਾਂ ਗਲਤ ਹੈ, ਹਨਾ। ਇਹਦੇ ਬਾਰੇ ਮੈਂ ਕੁਛ ਨਹੀਂ ਕਹਿ ਸਕਦਾ।
ਹੂੰ ਠੀਕ।
ਪਰ ਲੋਕ ਮੈਨੂੰ ਸਵਾਦ ਲੈਣ ਦੇ ਮਾਰੇ, ਬਾਈ ਤੇਰੇ ਗਾਣੇ 'ਚ ਜਿਹੜੀ ਮਾਡਲ ਸੀਗੀ ਉਹ ਐਂ ਹੋ ਗਿਆ, ਬਾਈ ਤੇਰੇ ਗਾਣੇ ਜਿਹੜੀ ਮਾਡਲ ਸੀ ਐਂ ਹੋ ਗਿਆ। ਮੈਂ ਕਿਹਾ ਯਾਰ ਉਹ ਮੈਂ ਕਰਵਾਇਆ ਜਾਂ ਮੈਂ ਕੀਤਾ?
ਨਹੀਂ ਲੱਗਦਾ ਤੁਹਾਡੇ ਗੀਤ ਦੇ ਬੋਲ ਵੀ ਸੱਚੇ ਹੋ ਗਏ, ਤੁਸੀਂ ਕਹਿੰਦੇ ਕਾਹਦੀ ਲੰਕੀ ਖਾ ਕੇ ਮੈਨੂੰ ਨੀਂਦ ਨਾ ਆਈ।
<laughs> ਉਹ ਤਾਂ ਬਾਈ ਯਾਰ ਹੁਣ ਗਾਣੇ ਆ, ਹੁਣ ਗਾਣੇ ਤਾਂ ਲੋਕਾਂ ਦਾ ਮਨੋਰੰਜਨ ਕਰਦੇ ਆ, ਆਪਾਂ ਆਰਟਿਸਟ ਹੈ, ਮਨੋਰੰਜਨ ਕਰਨਾ ਹੈ, ਸਾਡਾ ਕੰਮ ਹੈ, ਸਾਡਾ ਕੰਮ ਹੈ ਗਾਉਣਾ, ਸਾਡਾ ਕੰਮ ਹੈ ਲੋਕਾਂ ਨੂੰ ਮਨੋਰੰਜਨ ਕਰਨਾ।
ਹਾਂ ਹੂੰ ਠੀਕ ਹੈ, ਠੀਕ ਹੈ,
ਉਹ ਗਾਣਾ ਕੋਈ ਵੀ ਹੋ ਸਕਦਾ। ਉਹ ਗਾਣੇ ਬੜੇ ਮੈਂ ਪਿੱਛੇ ਜਿਹੇ ਗਾਣੇ, ਉਸ ਗਾਣੇ ਨੂੰ ਤਾਂ ਹੋ ਵੀ 3 ਸਾਲ ਗਏ, ਉਹ ਅੱਜ ਦਾ ਥੋੜ੍ਹੀ ਹੈ ਗਾਣਾ ਕੋਈ।
ਠੀਕ ਹੈ। ਹੂੰ ਅੱਛਾ, ਤੁਹਾਡੇ ਕੋਲੇ ਪਹਿਲੀ ਵਾਰੀ ਤੁਹਾਡੇ ਨਾਲ ਕਿਵੇਂ ਸੈੱਟ ਤੇ ਮੇਲ ਹੋਇਆ? ਉਦੋਂ ਪਹਿਲਾਂ ਵੀ ਤੁਸੀਂ ਜਾਣਦੇ ਸੀ ਉਸ ਨੂੰ?
ਨਹੀਂ ਨਹੀਂ, ਮੈਂ ਨਹੀਂ ਜਾਣਦਾ ਸੀ। ਮੈਂ ਤਾਂ ਜਦੋਂ ਵੀਡੀਓ 'ਚ ਵੇਖਿਆ ਉਹਨੂੰ, ਮੈਨੂੰ ਤਾਂ ਵੀਡੀਓ ਕਰਨ ਤੋਂ ਰਿਲੀਜ਼ ਤੋਂ ਬਾਅਦ ਪਤਾ ਲੱਗਿਆ ਵੀ ਉਹ ਪੁਲਿਸ ਮੁਲਾਜ਼ਮ ਹੈ।
ਠੀਕ ਹੈ,
ਉਹ ਬਾਅਦ 'ਚ ਤਾਂ ਮੈਂ ਵੀ ਬਹੁਤ ਡਰੀ ਗਿਆ, ਮੈਂ ਕਿਹਾ ਯਾਰ ਆਹ ਕੀ ਚੱਕਰ ਪੈ ਗਿਆ, ਤਾਂ ਪੁਲਿਸ ਮੁਲਾਜ਼ਮ ਨਾਲ ਵੀਡੀਓ ਕਰ ਲਈ ਆਪਾਂ।
ਠੀਕ ਹੈ।
ਵੇਖੋ ਵੀਰੇ, ਹੁਣ ਆਪਾਂ ਕਲਾਕਾਰ ਬੰਦੇ ਹਾਂ, ਸਾਡੇ ਨਾਲ ਕਿੰਨੀ ਟੀਮ ਜੁੜੀ ਹੁੰਦੀ ਹੈ, ਹਨਾ।
ਹੂੰ ਜੀ।
ਉਹਦੇ 'ਚ ਮਾਡਲ ਵੀ ਹੁੰਦਾ, ਮੁੰਡੇ ਵੀ ਹੁੰਦੇ ਆ, ਕੁੜੀਆਂ ਵੀ ਹੁੰਦੀਆਂ, ਬਹੁਤ ਕੁਛ ਹੁੰਦਾ।
ਹੂੰ
ਹੁਣ 3 ਸਾਲ ਹੋ ਗਏ ਉਹ ਗਾਣਾ ਕੀਤੇ ਨੂੰ, ਉਦੋਂ ਬਾਅਦ ਪਤਾ ਨਹੀਂ ਕਿੰਨੇ ਗਾਣੇ ਕਰ ਲਏ, ਠੀਕ ਹੈ।
ਹੂੰ
ਹੁਣ ਆਪਾਂ ਸਾਡੇ ਕੋਲ ਕੋਈ ਸਕੈਨਰ ਥੋੜ੍ਹੀ ਲੱਗਿਆ, ਮੰਨ ਕੇ ਚੱਲੋ ਆਪਾਂ ਕੋਈ ਵੀਡੀਓ ਕਰਨੀ ਕਿਸੇ ਦੀ, ਕੋਈ ਕਹੇ ਵੀ ਮੈਨੂੰ ਚਾਂਸ ਦਿਓ ਜੀ, ਆਪਾਂ ਉਹਨੂੰ ਵੀਡੀਓ 'ਚ ਲੈ ਲੈਣੇ। ਹੁਣ ਥੋੜ੍ਹੇ ਦਿਨ ਪਹਿਲਾਂ ਅਸੀਂ ਲਵ ਸਟੋਰੀ ਗਾਣਾ ਰਿਲੀਜ਼ ਕੀਤਾ ਸਾਡਾ, ਕੱਲ੍ਹ ਇੰਸਟਾ 'ਤੇ ਰਿਲੀਜ਼ ਹੋਇਆ ਗਾਣਾ, ਹਨਾ।
ਜੀ।
ਉਹਦੇ 'ਚ ਨਵੇਂ ਮੁੰਡੇ ਨੂੰ ਅਸੀਂ ਮੌਕਾ ਦਿੱਤਾ, ਮਾਡਲ ਆ ਜਿਹੜਾ। ਹੁਣ ਸਾਡੇ ਕੋਲ ਕੋਈ ਸਕੈਨਰ ਥੋੜ੍ਹੀ ਲੱਗਿਆ ਵੀ ਉਹਨੂੰ ਪਹਿਲਾਂ ਸਕੈਨ ਕਰਾਂਗੇ ਵੀ ਬਾਈ ਇਹ ਕੀ ਕਰਦਾ ਕੀ ਨਹੀਂ ਕਰਦਾ, ਨਾ ਉਹਦਾ ਅਸੀਂ ਪਿੱਛਾ ਦੇਖਦੇ ਹਾਂ ਵੀ ਕੀ ਹੈ।
ਅੱਛਾ, ਮੈਡਮ ਦੀ ਲਗਜ਼ਰੀ ਲਾਈਫ ਦੀ ਬਹੁਤ ਚਰਚੇ ਆ। ਜਦੋਂ ਤੁਹਾਡੇ ਸੈੱਟ ਤੇ ਆਏ ਫਿਰ ਉਦੋਂ ਉਹਨਾਂ ਦਾ ਲਾਈਫ ਸਟਾਈਲ ਕਿਹੋ ਜਿਹਾ ਸੀ? ਉਦੋਂ ਵੀ ਫਿਰ ਮਹਿੰਗੀ ਘੜੀ ਜਿਹੜੀ ਗੁੱਟ ਤੇ ਬੰਨੀ ਹੋਈ ਸੀ, ਮਹਿੰਗੀ ਗੱਡੀ ਤੇ ਆਏ ਸੀ।
ਨਹੀਂ ਨਹੀਂ, ਉਹ ਜਿਹੜਾ ਹੁਣ ਸ਼ੋਅ ਅਪ ਤਾਂ ਕਰਨਾ ਹੀ ਪੈਂਦਾ ਇੱਕ ਆਰਟਿਸਟ ਨੂੰ ਵੀ, ਮਾਡਲ ਨੂੰ ਵੀ, ਕਲਾਕਾਰਾਂ ਨੂੰ ਸ਼ੋਅ ਆਫ ਤਾਂ ਕਰਨਾ ਹੀ ਪੈਂਦਾ, ਹਨਾ।
ਹੂੰ ਹੂੰ।
ਆਪਾਂ ਨੂੰ ਕੀ ਪਤਾ ਵੀ ਉਹ ਕੀ ਆ ਕੀ ਨਹੀਂ, ਇਸ ਚੀਜ਼ ਦਾ ਮੈਂ ਤੁਹਾਨੂੰ ਕੀ ਕਵਾਂ, ਹਨਾ।